ਨੌ ਦੋ ਵਾਲਾ ਸੈੱਟ ਲਵਾਇਆ ਬਾਈ, ਨੌ ਸਪੀਕਰ ਹੈ ਇਹਦੇ ਵਿੱਚ, ਛੇ ਇੰਚੀ, ਚਾਰ ਇਧਰਲੀ ਸਾਈਡ ਤੇ ਆ, ਚਾਰ ਉਧਰਲੀ ਸਾਈਡ ਤੇ ਆ, ਦੋ ਅੱਗੇ ਹੈ ਸਬਵੂਫਰ ਤੇ ਇੱਕ ਸਪੀਕਰ ਹੈ ਫਰੰਟ ਤੇ। ਇਹ ਬਾਰਾਂ ਇੰਚੀ ਸੈੱਟ ਆ ਬਾਈ, ਬਾਰਾਂ ਇੰਚੀ ਸਬਵੂਫਰ ਲੱਗੇ ਹੋਏ ਨੇ, ਨੌ ਦੋ ਵਾਲਾ, ਚਾਰ ਵਾਲਾ ਲੱਗਿਆ ਹੋਇਆ ਇਹਦੇ ਨਾਲ ਮੋਨੋ, ਤੇ ਬੈਕ ਸਾਈਡ ਲਾਇਆ ਆਪਾਂ ਫਰੇਮ, ਤੇ ਲਾਈਟਿੰਗ ਪੂਰੀ ਆਪਾਂ ਕਰਕੇ ਦਿੱਤੀ ਆ ਤੇ ਫਿਟਿੰਗ ਤਾਰਾਂ ਤੂਰਾਂ ਦੀ ਵਧੀਆ ਕਰਕੇ ਦਿੱਤੀ ਆ ਬਾਈ ਨੂੰ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਬਈ ਆਪਣਾ ਨਾਮ ਖੁਸ਼ਪ੍ਰੀਤ ਸਿੰਘ ਹੈ।
ਠੀਕ ਆ ਬਾਈ, ਕਿਹੜਾ ਪਿੰਡ ਆ ਆਪਣਾ?
ਤੇ ਠੂਠਿਆਵਾਲੀ ਪਿੰਡ ਆ ਬਈ ਆਪਣਾ।
ਠੂਠਿਆਵਾਲੀ ਮਾਨਸਾ ਕੋਲੇ ਪੈ ਜਾਂਦਾ ਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਕਿਵੇਂ ਲੱਗਿਆ ਬਾਈ ਆਪਣਾ ਕੰਮ ਕਾਰ ਜਿਹੜਾ ਕਰਕੇ ਦਿੱਤਾ ਤੁਹਾਨੂੰ?
ਜਾਂ ਜਮਾਂ ਓਕੇ ਰਿਪੋਰਟ ਹੈ ਬਈ, ਪੂਰੀ ਵਧੀਆ, ਪੂਰਾ ਕੰਮ ਵਧੀਆ ਹੈਗਾ, ਪੂਰੀ ਫੀਡਿੰਗ ਫੂਟਿੰਗ ਪੂਰੀ ਓਕੇ ਦੀ ਰਿਪੋਰਟ ਹੈ।
ਓਕੇ ਰਿਪੋਰਟ। ਤੇ ਤੁਸੀਂ ਇਹ ਚਲਾ ਕੇ ਦੇਖਿਆ ਸੈੱਟ ਹਨਾ, ਤੇ ਬਾਜ ਤੇ ਬੇਸ ਤੁਹਾਨੂੰ ਕਿਵੇਂ ਲੱਗੀ?
ਜਮਾਂ ਮੈਂ ਕਿਹਾ ਬਈ ਜਮਾਂ ਸੈੱਟ ਹੈ, ਜਮਾਂ ਓਕੇ ਹੈ।
ਜਮਾ ਸੈੱਟ ਹੈ ਪੂਰੀ ਵਧੀਆ।
ਹਾਂ, ਆਵਾਜ਼ ਪੂਰੀ ਵਧੀਆ ਆਉਂਦੀ।
ਤੁਸੀਂ ਪਹਿਲਾਂ ਤੁਸੀਂ ਪਹਿਲਾਂ ਪੰਦਰਾਂ ਇੰਚੀ ਲਵਾਉਣਾ ਲਵਾਉਂਦੇ ਸੀ ਹਨਾ, ਤੇ ਤੁਹਾਨੂੰ ਐ ਸੀ ਵੀ ਇਹਦੀ ਬੇਸ ਘੱਟ ਹੋਊਗੀ ਹਨਾ, ਤੇ ਕਿਵੇਂ ਲੱਗੀ ਹੁਣ ਬੇਸ ਇਹਦੀ?
ਹਾਂਜੀ। ਹਾਂਜੀ। ਨਾ, ਓਕੇ ਲੱਗਦੀ ਹੈ ਬਈ ਜਮਾਂ, ਪੂਰੀ ਜਮਾਂ ਓਕੇ ਹੈ, ਪੰਦਰਾਂ ਇੰਚੀ ਨਾਲ ਦੀ ਉਹਦੇ ਵਾਂਗੂ ਜਮਾਂ ਕੰਮ ਉਹਦੇ ਵਾਂਗੂ ਸੈੱਟ ਹੈ।
ਪੂਰੀ ਹੈ, ਠੀਕ ਆ, ਉਹਨੇ ਤਸੱਲੀ ਹੋ ਗਈ ਮਨ ਨੂੰ।
ਹਾਂ, ਜਮਾਂ ਤਸੱਲੀ।
ਠੀਕ ਆ ਬਾਈ। ਬਾਈਆਂ ਨੇ ਪੰਦਰਾਂ ਇੰਚ ਸੈੱਟ ਲਵਾਉਣਾ ਸੀ ਤੇ ਬਾਰਾਂ ਇੰਚੀ ਇਹ ਕਹਿੰਦੇ ਵੀ ਸਾਨੂੰ, ਅਸੀਂ ਉਸ ਤੋਂ ਬਾਅਦ ਇਹਨਾਂ ਦੇ ਕਹਿੰਦੇ ਅਸੀਂ ਬਾਰਾਂ ਇੰਚੀ ਲਵਾ ਲੈਂਦੇ ਹਾਂ, ਤੇ ਪਰ ਕਹਿੰਦੇ ਇਸ ਨੂੰ ਵੀ ਬੇਸ ਓਨੀ ਹੈ। ਤੇ ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।